ਫਾਜ਼ਿਲਕਾ ਦੇ ਸਿਵਲ ਲਾਈਨ ਦੀ ਰਹਿਣ ਵਾਲੀ ਗੁਰਮੀਤ ਕੌਰ ਨੂੰ ਲੋਟਰੀ ਲੱਗ ਗਈ ਹੈ। 5:30 ਵਜੇ ਲੋਟਰੀ ਦਾ ਟਿਕਟ ਖਰੀਦਿਆ ਤੇ 6 ਵਜੇ ਰੂਪਚੰਦ ਲੋਟਰੀ ਵਾਲਿਆਂ ਦਾ ਫੋਨ ਵੀ ਆ ਗਿਆ ਕਿ ਤੁਹਾਨੂੰ 45,000 ਦਾ ਇਨਾਮ ਲੱਗਿਆ ਹੈ। ਹਾਲਾਂਕਿ ਗੁਰਮੀਤ ਕੌਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਅੱਜ ਰੂਪਚੰਦ ਲੋਟਰੀ ਵਾਲਿਆਂ ਦੀ ਦੁਕਾਨ ਤੋਂ ਨਿਕਲੇ ਇਨਾਮ ਦੀ ਵੀਡੀਓ ਵੇਖੀ ਗਈ ਸੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਅਬੋਹਰ ਦੇ ਵਿਅਕਤੀ ਨੂੰ ਲੋਟਰੀ ਲੱਗੀ ਹੈ, ਜਿਸ ਨੂੰ ਵੇਖ ਕੇ ਉਹ ਵੀ ਲੋਟਰੀ ਦਾ ਟਿਕਟ ਖਰੀਦ ਕੇ ਲੈ ਗਏ ਤੇ ਕਿਸਮਤ ਨੇ ਉਹਨਾਂ ਦਾ ਸਾਥ ਦਿੱਤਾ ਤੇ ਹੁਣ ਉਹਨਾਂ ਨੂੰ 45,000 ਦਾ ਇਨਾਮ ਲੱਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ 45,000 ਦੀ ਉਹ Shopping ਕਰਨਗੇ।
ਅੱਜ ਅਸੀਂ ਸਵੇਰ ਦੇਖਿਆ ਸੀ, ਅਬੋਹਰ ਤੋਂ ਕਿਸੇ ਨੂੰ ਲੋਟਰੀ ਨਿਕਲੀ ਸੀ ਟਿਕਟ ਰੂਪਚੰਦ ਲੋਟਰੀ ਵਾਲਿਆਂ ਦੀ, ਤੇ ਫਿਰ ਅਸੀਂ ਮੇਰੀ ਫਰੈਂਡ ਦੇ ਹਸਬੈਂਡ ਬੋਲੇ ਵੀ ਆਪਾਂ ਵੀ ਚੱਲ ਕੇ ਦੇਖਦੇ ਹਾਂ, ਅਜਮਾਇਸ਼ ਕਰਦੇ ਹਾਂ। ਫਿਰ ਉਹਨਾਂ ਦੇ ਨਾਲ ਅਸੀਂ ਆਏ, ਵੱਡੀ ਟਿਕਟ ਲੈਣ ਲਈ ਆਏ ਸੀ, ਪਰ ਉਹ ਨਾਲ ਬੋਬੀ ਜੀ ਨੇ ਸਾਨੂੰ ਕਿਹਾ ਵੀ ਛੋਟੇ ਵਾਲੀ ਟਿਕਟ ਵੀ ਇਹ ਵੀ ਪਾ ਕੇ ਦੇਖ ਲਓ ਚਾਂਸ, ਤੇ ਅਸੀਂ ਬਸ ਉਹ 5:30 ਚਾਂਸ ਲਿਆ ਔਰ 6 ਵਜੇ ਸਾਨੂੰ ਉਹ ਲੋਟਰੀ ਨਿਕਲ ਵੀ ਆਈ ਸਾਨੂੰ ਟਿਕਟ। ਸਾਨੂੰ 45,000 ਦਾ ਜੀ, 45,000 ਦੀ Shopping ਕਰਾਂਗੇ ਫਿਲਹਾਲ ਤਾਂ ਜੀ। ਜੀ, ਮੈਂ ਤੀਸਰੀ ਵਾਰ ਪਾਈ ਹੈ ਔਰ ਇੱਕ ਵਾਰੀ ਸਾਡੀ ਟਿਕਟ ਖਾਲੀ ਗਈ ਹੈ। ਇੱਕ ਵਾਰੀ ਸਾਨੂੰ 9000 ਦਾ ਨਿਕਲਿਆ ਸੀ ਜੀ ਔਰ ਸੈਕਿੰਡ ਟਾਈਮ ਖਾਲੀ ਸੀ ਔਰ ਥਰਡ ਟਾਈਮ ਤੇ ਸਾਨੂੰ ਅੱਜ 45,000 ਦੀ। ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਆਪਣੀ ਕਿਸਮਤ ਨੂੰ ਹਮੇਸ਼ਾ ਨਾ ਅਜਮਾਇਸ਼ ਜ਼ਰੂਰ ਕਰੋ, ਲੋਟਰੀ ਪਾਓ, ਮਾਲਕ ਦਾ ਕੋਈ ਪਤਾ ਨਹੀਂ ਕਿਹੜੀ ਟਿਕਟ ਦੇ ਵਿੱਚ ਆਪਣਾ ਨੰਬਰ ਆ ਜੇ।
ਹਾਂਜੀ ਸਰ, ਅੱਜ ਫਿਰ ਬਾਬਾ ਜੀ ਨੇ ਇੱਕ ਦਿਨ ਵਿੱਚ ਦੂਜੀ ਵਾਰੀ ਕਿਰਪਾ ਕਰਤੀ ਹੈ, ਦੂਜੀ ਵਾਰੀ ਕਿਰਪਾ ਕਰਤੀ ਹੈ। ਅੱਜ ਜਿਹੜਾ ਇਨਾਮ ਨਿਕਲਿਆ, ਮੈਂ ਤੁਹਾਨੂੰ ਦੱਸਦਾ, ਅੱਗੇ ਜੈਂਟਸ ਨੂੰ ਪ੍ਰਾਈਜ਼ ਨਿਕਲ ਰਹੇ ਸੀਗੇ, ਹੁਣ ਲੇਡੀਜ਼ ਨੂੰ ਵੀ ਨਿਕਲਣੇ ਸ਼ੁਰੂ ਹੋ ਗਏ ਹੈ। ਅੱਜ ਜਿਹੜਾ ਪ੍ਰਾਈਜ਼ ਆਇਆ ਹੈ, ਉਹ ਫਾਜ਼ਿਲਕਾ ਦੇ ਸਿਵਲ ਲਾਈਨ ਵਿੱਚ ਰਹਿੰਦੇ ਹੋਏ ਗੁਰਮੀਤ ਕੌਰ ਜੀ ਅੱਜ ਆ ਸਾਡੀ ਦੁਕਾਨ ਤੋਂ ਵਿਜੇਤਾ ਬਣੇ ਆ ਜੀ। ਆ ਤੁਸੀਂ ਦੇਖ ਸਕਦੇ ਹੋ ਗੁਰਮੀਤ ਕੌਰ ਜੀ, ਇਹਨਾਂ ਨੇ ਸਵੇਰੇ ਹੀ ਅੱਜ ਵੀਡੀਓ ਦੇਖੀ ਵੀ ਅਬੋਹਰ ਤੋਂ ਚੱਲ ਕੇ ਇੱਕ ਜਿਹੜੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਸੀਗੇ ਬਿਆਸ ਵਾਲੇ, ਤੇ ਉਹਨਾਂ ਨੂੰ ਲਾਟਰੀ ਨਿਕਲ ਸਕਦੀ ਹੈ ਤੇ ਸਾਨੂੰ ਕਿਉਂ ਨਹੀਂ ਨਿਕਲ ਸਕਦੀ ਹੈ। ਇਹ ਵੀ ਕੱਲ ਦਰਸ਼ਨ ਕਰਕੇ ਆਏ ਸੀਗੇ, ਇਹਨਾਂ ਦੇ ਮਨ 'ਚ ਵੀ ਸੀਗਾ ਵੀ ਉਹ ਵੀ ਦਰਸ਼ਨ ਕਰਕੇ ਆਇਆ ਤੇ ਉਹਨੂੰ ਆ ਗਈ ਤੇ ਸਾਨੂੰ ਕਿਉਂ ਨਹੀਂ ਆਏਗੀ। ਉਹ ਜਿਵੇਂ ਕਹਿੰਦੇ ਆ ਨਾ ਜੀ, ਚਾਚੇ ਦੀ ਧੀ ਚੱਲੀ ਤੇ ਮੈਂ ਕਿਉਂ ਰਹਿ ਗਈ ਇਕੱਲੀ, ਤਾਂ ਕਹਿਣ ਦਾ ਮਤਲਬ ਉਸੇ ਸੋਚ ਤੇ ਚੱਲ ਕੇ ਸਾਡੇ ਕੋਲ ਆਏ ਤੇ ਇਹਨਾਂ ਨੇ ਅੱਜ ਸਾਡੇ ਕੋਲ ਟਿਕਟ ਪਾਈ ਹੈ। ਸ਼ਾਮ ਨੂੰ ਹੀ ਟਿਕਟ ਪਾ ਗਏ ਸੀ 5:30 ਵਜੇ, ਤੇ ਇਹਨਾਂ ਨੂੰ ਵੀ 45,000 ਰੁਪਏ ਦਾ ਇਨਾਮ ਨਿਕਲਿਆ ਜੀ, 45,000 ਰੁਪਏ ਦਾ। ਆਹ ਟਿਕਟ ਹੈ ਸਰ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਨੰਬਰ ਵੀ ਦੇਖੋ ਕਿੰਨਾ ਜ਼ਬਰਦਸਤ ਨੰਬਰ ਆਇਆ ਜੀ, 19619, ਅੱਗੇ ਵੀ 19 ਤੇ ਪਿੱਛੇ ਵੀ 19। ਤੇ ਪ੍ਰਮਾਤਮਾ ਨੇ ਸੁਣ ਲਈ ਹੈ ਇਹਨਾਂ ਦੀ, 45,000 ਰੁਪਏ ਦਾ ਇਨਾਮ ਆਇਆ ਜੀ। ਇਹ 5:30 ਵਜੇ ਸਾਡੇ ਕੋਲ ਟਿਕਟ ਪਾ ਕੇ ਗਏ ਸੀਗੇ ਤੇ 6:30 ਵਜੇ ਹਾਲੇ ਘਰੇ ਹੀ ਪਹੁੰਚੇ ਸੀਗੇ। ਇਹ ਖਰੀਦਦਾਰੀ ਕਰ ਰਹੇ ਸੀਗੇ ਸੂਟਾਂ ਦੀ, ਤੇ ਅਸੀਂ ਉੱਥੇ ਬੈਠੇ ਦੁਕਾਨ ਤੇ ਇਹਨਾਂ ਨੂੰ ਫੋਨ ਕਰਤਾ ਵੀ ਸੂਟ ਹੋਰ ਲੈ ਲਓ। ਕਹਿੰਦੇ ਕਿਵੇਂ? ਮੈਂ ਕਿਹਾ ਜੀ 45,000 ਆ ਗਿਆ ਜੀ। ਮੈਨੂੰ ਲੱਗਦਾ ਵੀ ਇਹਨਾਂ ਨੇ ਤਾਂ ਥਾਂ ਹੀ ਪੜਵਾ ਲਿਆ ਹੋਣਾ, ਬਹੁਤ ਸਾਰਾ ਕੱਟ ਦੋ ਹੁੰਦਾ, ਵਾਧੂ ਰੁਪਈਏ ਆ ਗਏ ਹੈ। ਤਾਂ ਬੜੀ ਖੁਸ਼ੀ ਦੀ ਗੱਲ ਹੈ ਜੀ। ਆਹ ਨੇ ਜੀ ਆਪਣੇ ਗੁਰਮੀਤ ਕੌਰ ਜੀ।
ਇਹਨਾਂ ਨੂੰ ਨਿਕਲਿਆ ਜੀ ਅੱਜ। ਤੇ ਹੁਣ ਅਸੀਂ ਦੱਸ ਦਈਏ ਵੀ ਇਹਨਾਂ ਨੂੰ ਅਸੀਂ ਹੋਰ ਨਵੀਆਂ ਟਿਕਟਾਂ ਵੀ ਦੇ ਰਹੇ ਹਾਂ। ਜਿਹੜੀ ਸਵੇਰੇ ਟਿਕਟ ਦਿੱਤੀ ਸੀ, ਉਹ ਬੜੇ ਧੱਕੇ ਨਾਲ ਦਿੱਤੀ ਸੀ। ਇਹ ਸਿਰਫ 500 ਵਾਲੀ ਟਿਕਟ ਲੈਣ ਆਏ ਸੀਗੇ। ਕਹਿੰਦੇ ਕਰੋੜ ਤੋਂ ਘੱਟ ਸਾਡਾ ਸਰਦਾ ਹੀ ਨਹੀਂਗਾ, ਸਾਡੀ 50,000 ਦੀ ਤਾਂ Shopping ਹੀ ਹੋ ਜਾਂਦੀ ਹੈ। ਮੈਂ ਕਿਹਾ ਚਲੋ Shopping ਹੀ ਸਹੀ, ਕੋਈ ਮਹੀਨਾ ਦਾ ਸਾਨੂੰ ਯਾਦ ਕਰੋਗੇ ਐਸੇ ਬਹਾਨੇ। ਤੇ ਕਹਿਣ ਦਾ ਮਤਲਬ Shopping ਜੋਗੇ ਇਹਨਾਂ ਨੇ, ਪ੍ਰਮਾਤਮਾ ਨੇ ਇਹਨਾਂ ਨੂੰ ਦੇ ਦਿੱਤੇ ਹੈ। ਜਿਹੜਾ ਹੁਣ ਇਹਨਾਂ ਨੂੰ ਕੋਠਾ ਭਰ ਕੇ ਨੋਟਾਂ ਦਾ ਆਣਾ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਟਿਕਟ ਵੀ ਆ ਗਈ ਤੁਹਾਡੇ ਲਈ, ਕੋਠਾ ਭਰ ਕੇ ਨੋਟਾਂ ਦਾ। 11 ਕਰੋੜ 500 ਰੁਪਏ ਦਾ ਆ ਰਿਹਾ ਜੀ, 11 ਕਰੋੜ। ਆ ਜਿਹੜਾ ਦੀਵਾਲੀ ਬੰਪਰ ਆ ਗਿਆ ਜੀ, ਦੀਵਾਲੀ ਬੰਪਰ 500 ਰੁਪਏ, 11 ਕਰੋੜ। ਇਹ 31 ਤਰੀਕ ਨੂੰ ਖੁੱਲਣ ਜਾ ਰਿਹਾ ਹੈ। ਇਹਦੇ ਸੈਕਿੰਡ ਪ੍ਰਾਈਜ਼ ਵੀ ਜਿਹੜਾ ਹੈਗਾ 3 ਕਰੋੜ, ਕਰੋੜ ਕਰੋੜ ਦੇ ਤਿੰਨ ਪ੍ਰਾਈਜ਼ ਹੈ। ਥਰਡ ਵੀ 50-50 ਲੱਖ ਦੇ ਤਿੰਨ ਹੈਗੇ ਆ। ਇਸ ਤੋਂ ਬਾਅਦ ਹੋਰ ਛੋਟੇ ਕਈ ਪ੍ਰਾਈਜ਼ ਨੇ। ਮੈਂ ਇੱਕ ਹੋਰ ਗੱਲ ਦੱਸਦਾ ਜੀ, ਇੱਕ ਲਾਟਰੀ ਜਿਹੜੀ ਆ ਹੁਣੇ ਖੁੱਲਣ ਜਾ ਰਹੀ ਹੈ ਬਹੁਤ ਹੀ ਜਲਦੀ, ਬਹੁਤ ਹੀ ਜਲਦੀ, ਸਿਰਫ 3 ਦਿਨ ਬਾਕੀ, 3 ਦਿਨ ਬਾਕੀ। ਐਸੇ ਸ਼ਨੀਵਾਰ ਖੁੱਲਣ ਜਾ ਰਹੀ ਹੈ, ਜਿਹੜੀ ਕਿ ਅੱਗੇ 2000 ਰੁਪਏ ਦੀ ਟਿਕਟ ਹੁੰਦੀ ਸੀਗੀ, ਹੁਣ 1000 ਰੁਪਏ ਦੀ ਬਣ ਕੇ ਆਈ ਹੈ। ਯਾਨੀ ਕਿ ਇਹਦੇ ਚਾਰ ਹੀ ਨੰਬਰ ਹੈ, 50,000 ਟਿਕਟਾਂ, ਸਭ ਤੋਂ ਘੱਟ ਟਿਕਟਾਂ 'ਚ ਬਹੁਤ ਜ਼ਿਆਦਾ ਚਾਂਸ। ਚਾਰ ਨੰਬਰਾਂ ਤੇ ਜਿਹੜਾ ਹੈਗਾ 500, 1000 ਆਉਂਦਾ, ਇਹਦੇ ਸਿੱਧਾ ਹੀ ਅੱਧਾ ਕਰੋੜ, ਅੱਧਾ ਕਰੋੜ ਆ ਰਿਹਾ ਜੀ ਤੁਹਾਨੂੰ। ਇਹ ਐਸੇ ਸ਼ਨੀਵਾਰ ਖੁੱਲ ਰਹੀ ਹੈ। ਤੇ ਗਣੇਸ਼ ਜੀ ਮਹਾਰਾਜ ਜੀ ਦਾ ਵਿਸਰਜਨ ਹੋ ਚੁੱਕਿਆ, ਲੇਕਿਨ ਉਹਨਾਂ ਦੇ ਨਾਮ ਦੀ ਜਿਹੜੀ ਲਾਟਰੀ ਹੈ ਉਹ ਖੁੱਲਣੀ ਹੈ 20 ਤਰੀਕ ਨੂੰ, ਐਸੇ 20 ਤਰੀਕ ਨੂੰ। ਇਹ ਵੀ ਅਗਲੇ ਸ਼ਨੀਵਾਰ ਖੁੱਲਣ ਜਾ ਰਹੀ ਹੈ। ਇਹ ਵੀ ਟਿਕਟਾਂ ਬਹੁਤ ਥੋੜੀਆਂ ਪ੍ਰਿੰਟ ਹੋਈਆਂ, 5 ਲੱਖ ਟਿਕਟਾਂ, ਫਸਟ ਪ੍ਰਾਈਜ਼ 3 ਕਰੋੜ, 3 ਕਰੋੜ। ਇਸ ਤੋਂ ਇਲਾਵਾ ਜਿਹੜਾ ਇੱਕ ਦੁਸ਼ਹਿਰੇ ਦਾ ਬੰਪਰ ਵੀ ਆ ਗਿਆ ਜੀ, ਇਹ ਵੀ 500 ਰੁਪਏ, 3 ਕਰੋੜ ਆ ਗਿਆ, 3 ਕਰੋੜ। ਇਹ ਦੁਸ਼ਹਿਰੇ ਤੇ ਖੁੱਲਣ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਇੱਕ ਮੰਥਲੀ ਲਾਟਰੀ ਹਰ ਮਹੀਨੇ ਖੁੱਲਦੀ ਹੈ 200 ਰੁਪਏ ਦੀ, ਇਹ ਵੀ ਖੁੱਲਣ ਜਾ ਰਹੀ ਹੈ। ਯਾਨੀ ਕਿ ਕੁੱਲ ਮਿਲਾ ਕੇ ਦਸੀਏ ਤਾਂ ਸਾਡੀ ਦੁਕਾਨ ਤੇ 11, 11 ਤੇ 6 17, 17 ਤੇ 17.5, 18, 19 ਕਰੋੜ ਰੁਪਏ ਦੀਆਂ ਲਾਟਰੀਆਂ ਆ ਚੁੱਕੀਆਂ ਜੀ, 19 ਕਰੋੜ। ਅੱਜ 19 ਨੰਬਰ ਤੇ ਇਨਾਮ ਨਿਕਲਿਆ ਤੇ 19 ਕਰੋੜ ਦੀਆਂ ਟਿਕਟਾਂ ਵੀ ਆ ਚੁੱਕੀਆਂ ਜੀ। ਇਹ ਤੁਹਾਡੇ ਜੀ ਵੰਡਿਆ ਜਾਣਾ ਹੈ, ਵੰਡਿਆ ਤਾਂ ਹੀ ਜਾਣਾ ਜੇ ਤੁਸੀਂ ਆ ਕੇ ਇਹਨੂੰ ਖਰੀਦੋਗੇ ਤੇ ਤਾਂ ਹੀ ਹੈਲਪ ਕਰੋਗੇ ਤਾਂ ਤੁਹਾਨੂੰ ਨਿਕਲੇਗਾ ਸਰ। ਇਹ ਤੁਹਾਡੇ ਸਹਿਯੋਗ ਨਾਲ ਹੀ ਲਾਟਰੀ ਨਿਕਲ ਰਹੀ ਹੈ ਤੇ ਅੱਗੇ ਵੀ ਸਹਿਯੋਗ ਨਾਲ ਹੀ ਨਿਕਲਣੀ ਹੈ ਜੀ। ਤੇ ਤੁਸੀਂ ਜਲਦੀ ਪਹੁੰਚਣਾ ਹੈ ਰੂਪ ਲੋਟਰੀ, ਮਹਿਰੀਆਂ ਬਾਜ਼ਾਰ, ਫਾਜ਼ਿਲਕਾ। ਰੂਪ ਲੋਟਰੀ, ਮਹਿਰੀਆਂ ਬਾਜ਼ਾਰ, ਫਾਜ਼ਿਲਕਾ। ਤੁਸੀਂ ਦੇਖਿਆ ਵੀ 5 ਦਿਨ ਗਣੇਸ਼ ਜੀ ਮਹਾਰਾਜ ਜੀ ਤੇ ਜਦੋਂ ਆਏ ਹੈ ਤੇ 5 ਦੇ 5 ਦਿਨ ਲਗਾਤਾਰ ਰੂਪਚੰਦ ਦੁਕਾਨ ਤੋਂ ਲਗਾਤਾਰ ਇਨਾਮ ਨਿਕਲੇ ਹੈ। ਤੇ ਅੱਜ ਬਾਬਾ ਜੀ ਵੀ ਕੱਲ ਜਿਹੜੇ ਇੱਥੇ ਦਰਸ਼ਨ ਦੇ ਗਏ ਹੈ ਤੇ ਲਗਾਤਾਰ ਅੱਜ ਦੂਜਾ ਦਿਨ ਹੈ ਤੇ ਦੂਜੇ ਦਿਨ ਜਿਹੜੇ ਵਿਜੇਤਾ ਬਣੇ ਹੈ, ਇਹ ਗੁਰਮੀਤ ਕੌਰ ਜੀ ਬਣੇ ਹੈ ਜੀ। ਐਸੇ ਤਰ੍ਹਾਂ ਪ੍ਰਮਾਤਮਾ ਅੱਗੇ ਆਸ ਕਰਦੇ ਆ, ਲੱਗੀਆਂ ਨੇ ਮੌਜਾਂ ਹੁਣ ਲਾਈ ਰੱਖੀਂ ਮਾਲਕਾ, ਚੰਗਿਆਂ ਜਾਂ ਮਾੜਿਆਂ ਨਿਭਾਈ ਰੱਖੀਂ ਮਾਲਕਾ। ਯਾਨੀ ਕਿ ਪ੍ਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਤੂੰ ਲੋਕਾਂ ਦੇ ਚੰਗੇ ਮਾੜੇ ਨਾ ਵੇਖਿਆ ਜੇ, ਯਾਨੀ ਕਿ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦਾ ਬੇੜਾ ਪਾਰ ਕਰਿਆ ਜੇ। ਤੇ ਤੁਸੀਂ ਜਲਦੀ ਪਹੁੰਚੋ ਰੂਪ ਲੋਟਰੀ, ਮਹਿਰੀਆਂ ਬਾਜ਼ਾਰ, ਫਾਜ਼ਿਲਕਾ। ਸਾਡਾ ਮੋਬਾਈਲ ਨੰਬਰ ਹੈ ਜੀ 9217999910। ਸਾਡਾ ਸੈਕਿੰਡ ਨੰਬਰ ਹੈ ਜੀ 6284699813 ਤੇ ਥਰਡ ਹੈ ਜੀ 9417322161। ਤੁਸੀਂ ਜਲਦੀ ਆਓ ਤੇ ਲੱਖਪਤੀ ਕਰੋੜਪਤੀ ਬਣੋ। ਧੰਨਵਾਦ ਜੀ।